ਵੀਰੇ ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਭਰਾ ਕੀ ਹਾਲ ਆ? ਬਾਈ ਕਈ ਦਿਨਾਂ ਬਾਅਦ ਵੀਡੀਓ ਬਣਾਉਣ ਲੱਗੇ ਆ ਭਰਾ, ਟਾਈਮ ਹੀ ਨਹੀਂ ਲੱਗਦਾ ਸੀ ਵੀਰੇ, ਸਬਜ਼ੀ ਦਾ ਕੰਮ ਆ, ਮੋਟਰ 'ਤੇ ਚਲੇ ਜਾਂਦੇ ਆ ਲਾਣੇਦਾਰ ਪਹਿਲਾਂ ਕੋ ਉਹਦੇ ਕਰਕੇ ਕੰਮ ਕਰਕੇ ਉਲਝ ਗਏ ਵੀਰੇ, ਤਾਂ ਹੀ ਆਪਾਂ ਨੂੰ ਕਬੂਤਰ ਬੰਦ ਕਰਨੇ ਪਏ ਐਤਕੀ। ਉਹ ਜਵਾਕ ਜਿਹਾ ਆਉਂਦਾ ਸੀ ਯਾਰ, ਉਹ ਤੋਂ ਕਾਹਨੂੰ ਵਿਚਾਰੇ ਤੋਂ ਉਡਾ ਹੁੰਦੇ ਨੇ, ਵਿੱਚੇ ਉਹ ਘਰੇ ਉਡਾਉਂਦਾ ਸੀ, ਵਿੱਚੇ ਉਰੇ ਆ ਜਾਂਦਾ ਸੀ। ਆ ਬਚੇ ਕੱਢੇ ਤੀ ਆਪਾਂ ਨਵੇਂ ਦੋ ਉਡਾਉਣ ਨੂੰ, ਅਤੇ ਉਹਨੇ ਬੱਟੂ ਨੇ ਇੱਕ ਦਿਨ ਲਾਏ ਹੀ ਨਹੀਂ ਗੇ, 2-2:30 ਵਜੇ ਮੈਂ ਮੋਟਰ ਤੋਂ ਆ ਕੇ ਲਾਹੇ ਨੇ। ਅਤੇ ਇੱਕ ਦੇ ਆ ਖੰਭ ਤੋੜਤੇ ਸਾਰੇ, ਮੈਂ ਤੁਹਾਨੂੰ ਦਿਖਾਉਣਾ ਜਵਾਕਾਂ ਨੇ। ਫਿਰ ਆਪਾਂ ਉਹਨੂੰ ਬੰਦੇ ਕਰਾ ਤੇ, ਮੈਂ ਰਹਿਣ ਦੇ ਯਾਰ ਕਾਹਨੂੰ ਵੀ ਇੱਕਣ ਨਹੀਂ ਛੱਡ ਆਉਣੇ, ਚੱਲ ਕੋਈ ਨਹੀਂ ਬਾਈ ਗਾਹਾਂ ਨੂੰ ਸਹੀ ਯਾਰ। ਮਿਹਨਤ ਪਰ ਵਧੀਆ ਦੀ ਕੁਛ, ਐਤਕੀ ਖੰਭਾਂ ਕਰਕੇ ਵੀ ਬਾਈ ਕੰਮ ਔਖਾ ਹੋ ਗਿਆ। ਆਹ ਤੇ ਆਹ ਜਾਨਵਰ ਉਹਨਾਂ ਨੂੰ ਤਿਆਰ ਤੀ ਛੱਡਣ ਨੂੰ, ਕੱਢਣਾ ਸੀਗਾ ਨਵੇਂ, ਅਤੇ ਇਹ ਹੁਣ ਬੰਦ ਕਰਨੇ ਹੀ ਪੈ ਗਏ ਬਈ। ਇਹਦਾ ਡਾਰੀ ਵੀ ਨਹੀਂ ਪਾਏ ਹੈਗੇ। ਆਹ ਐਨ ਤਿਆਰ ਕਰਿਆ ਹੋਇਆ ਤੀ ਬਾਜੀ ਨੂੰ, ਇੱਕ ਅੱਧੇ ਪਾਣੀ ਹੋਰ ਲੱਗਦਾ ਤੀ, ਫਿਰ ਇਹ ਵੀ ਬੰਦ ਕਰਤਾ ਵੀਰੇ। ਹੋਰ ਕੋਈ ਚੱਕਰ ਨਹੀਂ ਯਾਰ, ਘਰੇ ਜਦ ਬਾਈ ਕੰਮ ਦਾ ਔਖਾ ਹੋ ਜਾਂਦਾ ਨਾ, ਫੇਰ ਔਖਾ ਹੋ ਜਾਂਦਾ ਵੀਰੇ। ਸਬਜ਼ੀ ਦਾ ਕੰਮ ਇਹੋ ਜਿਹਾ, ਜੇ 2 ਦਿਨ ਨਾ ਗਏ ਉਹ ਸਾਰੀ ਉਹ ਖਰਾਬ ਹੋ ਜਾਂਦੀ ਆ। ਆਹ ਤਿੰਨੇ ਕੱਢਣੇ ਵਾਲੇ ਸੀਗੇ ਆਪਾਂ, ਹੁਣ ਝੜ ਗਏ ਆ ਤੇ ਝਾੜੇ ਪੈ ਗਏ, ਛੋਟੇ ਖੰਭ ਇਹਨਾਂ ਦੇ ਝੜ ਗਏ। ਆਏ ਵੀ ਬਰੀਕ ਹੋਏ ਤੀ ਛੋਟੇ, ਚੱਲ ਨਾਲੇ ਹੁਣ ਵਧੀਆ ਆ ਜਾਣਗੇ। ਅਤੇ ਮੈਂ ਤੁਹਾਨੂੰ ਦਿਖਾਉਣਾ ਵੀਰੇ, ਆਹ ਬਚੇ ਆਪਾਂ ਨਵੇਂ ਕੱਢੇ ਤੀ ਉਹਨੇ ਮੁੰਡੇ ਨੇ। ਆਹ ਬਚਾ ਵੀਰੇ ਨਵਾਂ ਕੱਢਿਆ ਤੀ ਆਪਾਂ ਚਿੱਟੀਆਂ ਦਾ, ਵਧੀਆ ਬਣਿਆ ਪਿਆ। ਮੈਂ ਤੁਹਾਨੂੰ ਦਿਖਾਉਣਾ, ਜਵਾਕਾਂ ਨੇ ਨਾ ਪਤਾ ਕੀ ਕਰਿਆ, ਇਹਦੇ ਸਾਰੇ ਖੰਭ ਤੋੜਤੇ ਆ। ਆਹ ਦੇਖ ਲੈ, ਆਹ ਤਿੰਨ ਚਾਰ ਖੰਭ ਉਤਲੇ ਤੋੜੇ ਪਏ ਨੇ। ਫਿਰ ਨਾ ਉਹ ਸਾਂਭਦਾ ਤੀ ਮੁੰਡਾ ਚੱਜ ਨਾਲ, ਤਾਂ ਆਪਾਂ ਬੰਦ ਏ ਕਰਤੇ। ਮੈਂ ਯਾਰ ਕਾਹਨੂੰ ਖਰਾਬ ਕਰਦੇ ਉਹਨਾਂ ਨੂੰ ਵਿਚਾਰਿਆਂ ਨੂੰ, ਮਚਾਈ ਜਾਂਦੇ ਹੋ। ਆਹ ਤਾਂ ਹਲੇ ਵੀ ਵਧੀਆ ਪਿਆ ਖੰਭ ਤਾਂ ਇਹਦੇ, ਚੱਲ ਆਪਾਂ ਕਰ ਲੈਂਦੇ ਸੈੱਟ ਬਈ, ਉਹ ਗਰਮ ਪਾਣੀ ਪਾ ਕੇ ਹੋ ਜਾਂਦੇ ਨੇ। ਇਹਦਾ ਭਾਈ ਦਿੱਤਾ ਆਪਾਂ ਬਾਈ ਨੂੰ, ਰਾਜ ਆਸਟ੍ਰੇਲੀਆ ਨੂੰ, ਜਿਹੜਾ ਜਮਾਂ ਹੀ ਬਚਾ ਜਿਹਾ ਸੀਗਾ ਉਹ ਬਾਈ ਕੋਲ ਛੱਡ ਆਂਦਾ। ਅਤੇ ਦੇਖੂ ਬਾਈ ਵੀ ਉਡਾ ਕੇ ਆਪਾਂ ਨੂੰ ਐਂ ਤੀ ਵੀ ਚੱਲ ਪਤਾ ਲੱਗ ਜੂ। ਇਹ ਤਾਂ ਉਹਨੇ ਬਾਈ ਨੇ ਮੰਗਿਆ ਵੀ ਨਹੀਂ ਸੀਗਾ, ਮੰਗਿਆ ਤਾਂ ਇੱਕ ਜੋੜਾ ਔਰ ਦੂਏ ਦੋ ਬਚੇ ਹੀ ਸੀਗੇ, ਪਰ ਆਪਾਂ ਉਹ ਆਪਣੇ ਕੋਲੋਂ ਲੈ ਗਏ ਸੀਗੇ। ਦਿਖਾਉਣਾ ਮੈਂ ਤੁਹਾਨੂੰ, ਇਹ ਥੱਲਿਓਂ ਬਈ ਬਣਿਆ ਪਿਆ ਵੀਰੇ, ਦੇਖ ਮੈਂ ਦਿਖਾਉਣਾ ਭਰਾ। ਐਨ ਬਣਿਆ ਪਿਆ ਤੀ ਭਰਾ, ਆਪਾਂ ਨੂੰ ਬਾਅਦ ਤਾਂ ਹੀ ਬੰਦ ਕਰਨਾ ਪੈ ਗਿਆ ਇਹ। ਤੇ ਹੋਰ ਵੀ ਨੇ ਇਹਦੇ ਨਾਲ ਦੇ ਬੱਚੇ, ਮੈਂ ਤੁਹਾਨੂੰ ਦਿਖਾਉਣਾ ਜਿਹੜੇ ਉਡਾਰੀ ਪਾਉਣੇ ਵਾਲੇ ਦੀ। ਇੱਕ ਆਹ ਬਚਾ ਤੀ ਵੀਰੇ ਉਡਾਰੀ ਪਾਉਣੇ ਵਾਲਾ, ਇਹ ਵੀ ਨਹੀਂ ਗਜਾ ਹੋਇਆ ਹੈਗਾ, ਕਿਉਂ ਫਿਰ ਆਪਾਂ ਮੈਂ ਉੱਧਰ ਜਾਣ ਲੱਗ ਗਿਆ, ਜਵਾਕ ਜਿਹੇ ਨੂੰ ਤਾਂ ਮੈਂ ਰੋਕ ਕੇ ਦਿੱਤਾ ਵੀਰੇ, ਫਿਰ ਖਰਾਬ ਕਰਦੇ ਸੀਗੇ। ਬਚਾ ਸੁਕਾ ਤਾ ਥੱਲੇ ਉਹਨਾਂ ਨੇ। ਆਹ ਕਾਲੇ ਟੂਸੇ, ਕਾਲੀ ਟੌਰੀ ਜਮਾਂਦਰੂ।
ਇਹ ਵੀ ਨਹੀਂ ਗਜਾਇਆ। ਤੇ ਇੱਕ ਇਹਦਾ ਭਾਈ ਆਪਾਂ ਉਹਨਾਂ ਨੂੰ ਦੇ ਤਾ, ਦੇਖਦੇ ਹਾਂ ਕੀ ਕਰਨਗੇ। ਉਰੇ ਆ ਪੁੱਤ ਓਏ, ਜਿਹਾ ਪਿਆ। ਇਹਦਾ ਭਾਈ ਆ ਬਾਈ ਉਹਨਾਂ ਕੋ ਮੁੰਡਿਆਂ ਕੋ, ਜਵਾਕਾਂ ਜਿਹਾਂ ਕੋ। ਰਿੰਗ ਰੁੰਗ ਬਹੁਤ ਸੋਹਣੇ ਨੇ। ਪਹਿਲਾਂ ਵੀ ਇਹ ਜਿਹੀ ਉਹਦੀ ਕਬੂਤਰੀ ਉਹਨਾਂ ਕੋ, ਵੱਡੀ ਕਬੂਤਰੀ ਦੀ ਜਿਹੜੀ ਉੱਦਣ ਖੋ ਕੇ ਆਏ ਨੇ। ਉਹ ਦੂਆ ਰੋਂਦਾ ਸੀ ਛੋਟਾ ਜਿਹਾ ਜਵਾਕ ਮੇਰੇ ਨੂੰ ਯਾਰ ਆਇਆ, ਮੈਂ ਯਾਰ ਕੋਈ ਨਹੀਂ ਚੱਲ ਤੂੰ ਮੇਰੇ ਤੋਂ ਹੋਰ ਲੈ ਜਾ। ਫਿਰ ਉਹਨੂੰ ਦਿੱਤੇ ਤਾਂ ਦੋ ਬਚੇ ਤੀ ਆਪਾਂ, ਉੱਦਣ ਦਿਖਾਇਆ ਨਹੀਂ ਵੀਡੀਓ 'ਚ। ਇਹਦੇ ਪੈਰ ਨੇ ਬਾਈ। ਤੇ ਉਹਨਾਂ ਨੇ ਸੱਚ ਬਾਈ ਕੱਲ੍ਹ ਪਰਸੋਂ ਫੇਰ ਬਾਜੀ ਜਿੱਤ ਗਏ ਸੀਗੇ ਵਿਚਾਰੇ। ਉਹ ਨਾਲ ਕਾਪੀ ਵਾਲੇ ਨੇ ਉਹ ਕਰਤਾ, ਟਾਈਮ ਹੀ ਨਹੀਂ ਲਾਇਆ ਹੈਗਾ ਦੂਏ ਕਬੂਤਰ 'ਤੇ। ਫਿਰ ਵੀ ਉਹਨਾਂ ਨੂੰ ਤੀਜਾ ਇਨਾਮ ਆ ਗਿਆ ਕੱਪ। ਮੈਂ ਦਿਖਾਊਂ ਤੁਹਾਨੂੰ ਜਿੱਦਣ ਉਹਦੇ ਘਰੇ ਗਏ। ਚੱਲ ਮਾਲਕ ਉਹਨਾਂ ਨੂੰ ਤੰਦਰੁਸਤੀ ਦੇਵੇ, ਵਧੀਆ ਬਾਜ਼ੀਆਂ ਜਿੱਤਣ ਯਾਰ, ਆਪਾਂ ਤਾਂ ਕਹਿੰਦੇ ਹੈ ਕਿ ਨਹੀਂ। ਲੈ ਵੀਰੇ ਆਹ ਬਚੇ ਸੀਗੇ, ਦੋ ਹੋਰ ਨੇ ਬਾਈ। ਇੱਕ ਤਾਂ ਉਹ ਗਜਾਉਣੋਂ ਰਹਿੰਦਾ, ਉਹਦੇ ਲਾਲ ਸਿਰਾ ਜਿਹਾ, ਮੈਂ ਉਹ ਵੀ ਤੁਹਾਨੂੰ ਫੜ ਕੇ ਦਿਖਾ ਦਿੰਦਾ। ਇੱਕ ਆਹ ਇਹ ਪਿਓਰ ਕਢਾਇਆ ਤੀ ਆਪਾਂ, ਥੋੜ੍ਹਾ ਜਿਹਾ ਮਾਜੂ ਰਹਿ ਗਿਆ ਇਹ। ਇਹ ਭੈਣ ਭਾਈ ਦਾ ਲਾ ਕੇ ਕਢਾਇਆ ਤੀ ਗਾਹਾਂ ਨਸਲ ਨੂੰ। ਲੈ ਵੀਰੇ ਇੱਕ ਬਚਾ ਆਹ ਲਾਲ ਸਿਰੇ ਨੇ ਜਿਹੜੇ ਆਪਣੇ ਖੱਟੀਆਂ ਵਾਲੇ, ਰਿੰਗ ਬਹੁਤ ਸੋਹਣੇ ਨੇ ਇਹਦੇ ਬਚੇ ਦੇ। ਐ ਬਈ ਯਾਰ ਜਦ ਨਾ ਆਪ ਤੋਂ ਨਾ ਸਾਂਭ ਹੋਣ ਫਿਰ ਦੂਆ ਕਾਹਨੂੰ ਕੋਈ ਸਾਂਭਦਾ ਹੁੰਦਾ। ਅੱਗੇ ਨਾ ਮੇਰੇ ਨਾਲ ਮੁੰਡਾ ਹੁੰਦਾ ਸੀ ਵਿੱਕੀ, ਉਹ ਜਿਹੜਾ ਪਰੇ ਆ, ਉਹ ਚੱਲ ਆਪਣੇ ਨਾਲ ਕੰਮ ਕੁੰਮ ਕਰਾ ਦਿੰਦਾ ਸੀ, ਫਿਰ ਆਪਣੇ ਸਾਂਭੇ ਜਾਂਦੇ ਸੀ ਕਬੂਤਰ। ਲਓ ਜੀ ਭਰਾ, ਲੈ ਇਹਨੂੰ ਛੱਡੀਏ ਵੀਰੇ ਵਿੱਚ। ਇਹ ਵੀ ਹੁਣ ਗਜਾ ਲਾਂਗੇ, ਚੱਲ ਆਪ ਗਜਾਉਂਦੇ ਆ। ਅੱਗੇ ਨਾ ਬਈ ਗਰਮੀ ਵੀ ਬਾਹਲੀ ਪੈ ਜਾਂਦੀ ਸੀ, ਕਿਉਂ ਸਵੇਰੇ ਸਵੇਰੇ ਮੋਟਰ 'ਤੇ ਕੰਮ ਕਰੀ ਜਾਂਦੇ ਸੀ ਬਈ 11-12 ਵਜੇ ਆ ਕੇ, ਫਿਰ ਕਾਹਨੂੰ ਕਬੂਤਰ ਗਜਾ ਹੁੰਦੇ ਸੀ। ਹੁਣ ਚੱਲ ਜੇ ਸਵੇਰੇ ਗਜਾ ਵੀ ਲਵਾਂਗੇ ਤਾਂ ਦੁਪਹਿਰੇ ਬੰਦਾ ਕੰਮ ਕਰ ਲੈਂਦਾ ਜਾ ਕੇ, 12-1 ਵਜੇ ਤੱਕ ਵਧੀਆ ਕੰਮ ਕਰੀ ਜਾਂਦਾ। ਇੱਕ ਆਹ ਬੱਚਾ ਵੀ ਸੀਗਾ, ਇਹ ਵੀ ਬਾਈ ਬਹੁਤ ਵਧੀਆ ਉੱਡਣ ਲੱਗ ਗਿਆ ਸੀ, ਉੱਦਣ ਉਹਨੇ ਖਰਾਬ ਕਰਤਾ ਜਵਾਕ ਨੇ, ਲਾਏ ਹੀ ਨਹੀਂ ਗੇ। ਮੈਂ ਚਲੇ ਗਿਆ ਮੋਟਰ 'ਤੇ ਨੂੰ ਬਾਈ, ਉਡਾ ਕੇ ਮੁੜ ਕੇ 2 ਵਜੇ ਆ ਕੇ 2:30 ਵਜੇ ਮੈਂ ਲਾਏ ਨੇ ਮੋਟਰ ਤੋਂ। ਤੇ ਇਹ ਦੋਏ ਉੱਡਦੇ ਸੀ, ਫਿਰ ਆਪਾਂ ਰੋਕਤੇ ਉਹਨੂੰ, ਮੈਂ ਕਿਹਾ ਮੈਂ ਰਹਿਣ ਦੇ ਯਾਰ, ਉਡਾਉਣੇ ਨਹੀਂ ਗੇ। ਐ ਯਾਰ ਉਹ ਜਵਾਕ ਫਿਰ ਤੁਹਾਨੂੰ ਪਤਾ ਵੀਰੇ ਜਵਾਕਾਂ ਦੇ ਸਿਰ 'ਤੇ ਕਾਹਨੂੰ ਕੰਮ ਚੱਲਦਾ। ਗਾਹਾਂ ਨੂੰ ਤਾਂ ਚੱਲ ਆਪਾਂ ਦੇਖਾਂਗੇ, ਕੋਈ ਬੰਦਾ ਰੱਖਾਂਗੇ ਕੰਮ ਵਾਲਾ ਖੇਤ 'ਚ, ਆਪ ਘਰੇ ਸਾਂਭਿਆ ਕਰਾਂਗੇ ਕਬੂਤਰ, ਤਾਂ ਵੀਰੇ ਉੱਡਦੇ ਨੇ ਇਹ। ਇਹਨਾਂ 'ਤੇ ਆਸ ਤੀ ਆ ਦੋ ਤਿੰਨ ਬੱਚਿਆਂ 'ਤੇ ਵੀ ਚੱਲ ਇਹਨਾਂ ਨੂੰ ਛੱਡ ਲਾਂਗੇ ਹੁਣ, ਇਹਨਾਂ ਦੇ ਖੰਭ ਖੁੰਭ ਵਧੀਆ ਤੀ, ਇਹ ਉਹਨੇ ਇੱਕਣ ਖਰਾਬ ਕਰ ਲਏ। ਚਲੋ ਉਹਨੂੰ ਵੀ ਬਈ ਜਾ ਕੇ ਨਾ ਕਿਸੇ ਪਾਸੇ ਅਲਝ ਗਿਆ, ਰੱਬ ਜਾਣੇ ਕਿੱਧਰ ਨੂੰ ਚਲੇ ਗਿਆ, ਮੈਂ ਤਾਂ ਉਹਨੂੰ ਪੁੱਛਿਆ ਵੀ ਨਹੀਂ। ਲਿਆ ਭਰਾ ਇਹਨੂੰ ਛੱਡੀਏ। ਤੇ ਆ 4 ਵਜੇ ਬਈ ਨਿੱਕੇ ਨਿੱਕੇ ਕਢਾਏ ਤੀ ਹੋਰ, ਤੁਹਾਨੂੰ ਦਿਖਾਉਣਾ ਛੱਡ ਕੇ, ਤੇ ਪੈਰ ਜਮਾਂ ਹੀ ਕਾਲੇ ਨੇ ਲੈ। ਆਹ ਦੇ।
ਇਹ ਪਿਓਰ ਕਢਾਏ ਨੇ ਬਾਈ ਆਪਾਂ ਹੁਣ ਇਹ ਰੱਖਣ ਲਈ। ਆਹ ਪਿਓ ਆਰਤੀ ਦੇ ਨੇ, ਇੱਕ ਇਹ, ਇੱਕ ਵੀ ਇਹਦਾ ਭਾਈ ਹੋਰ ਆ। ਲਓ ਜੀ, ਛੱਡ ਕੇ ਦਿਖਾਉਣਾ ਮੈਂ ਥੱਲੇ। ਚਲੋ ਪੁੱਤ ਇੱਧਰ ਨੂੰ। ਲੈ ਵੀਰੇ, ਇੱਕ ਆਹ ਇਹਦਾ ਭਾਈ ਹੋਇਆ ਵੀ, ਇਹਦੇ ਥੋੜ੍ਹੇ ਨੇ ਪੈਰ ਕਾਲੇ, ਫੈਂਸੀ ਹੋ ਗਈ ਵੀਰੇ ਇਹਦੇ ਆਦੇ ਅੱਖ ਤੇ। ਆ ਨਾ ਹਨੇਰੀ ਜੀ ਆਈ ਆ, 2 ਦਿਨ ਲਾਈਟ ਹੀ ਨਹੀਂ ਆਈ ਚੱਜ ਨਾਲ, ਫਿਰ ਆਪਾਂ ਗੇਟ ਗੂਟ ਖੁੱਲੇ ਸੀ, ਉਹ ਮੱਛਰ ਚਲੇ ਜਾਂਦਾ ਅੰਦਰ। ਬਾਕੀ ਉਹ ਥੱਲੇ ਮੇਰੇ ਕੋਲ ਕੱਢਿਆ ਪਿਆ, ਮੈਂ ਲੈ ਕੇ ਆਉਣਾ, ਉਹ 'ਚ ਰੱਖਾਂਗੇ ਅੱਜ ਇਹਨਾਂ ਨੂੰ। ਚਾਰ ਨੇ ਬਈ ਇਹ ਬਚੇ। ਇੱਕ ਆਹ ਵੀਰੇ ਆ ਦੇ, ਜੂਮ ਬਾਹਲਾ ਹੋ ਗਿਆ। ਆ ਲਓ ਜੀ, ਇਹ ਨਿੱਕੇ ਨਿੱਕੇ ਬਾਈ ਚੱਕ ਲਏ ਸੀਗੇ ਖੁੱਡੇ 'ਚੋਂ ਮੱਛਰ ਕਰਕੇ। ਉਹ ਤੇਰੀ ਦੇਖੀ ਦੇਖੀ। ਲਓ ਜੀ, ਇੱਕ ਆਹ ਵੀਰੇ, ਇਹ ਪਿਓਰ ਚਿੱਟੀਆਂ ਵਾਲੇ ਦਾ। ਆਹ ਬੱਚਾ ਬਈ ਬਾਹਲਾ ਦੂਏ ਲੋਟ ਕੱਢਿਆ, ਪੈਰ ਪੂਰ ਵੀ ਐਂ, ਅੱਖਾਂ ਜਮਾਂ ਹੀ ਕਾਲੇ ਹੀ ਨੇ ਸਾਰੇ। ਆ ਲਓ, ਲਓ ਜੀ। ਤੇ ਇਹ 'ਚ ਬਾਈ ਆਪਣੇ ਦੋ ਕਬੂਤਰ ਫੱਟੜ ਗੋਲੇ ਰੱਖੇ ਨੇ ਵਿਚਾਰੇ, ਦਿਖਾਉਣਾ ਤੁਹਾਨੂੰ ਵੀ। ਇਹਨਾਂ ਨੂੰ ਬਾਈ ਪੱਖੇ 'ਚ ਲੱਗੇ ਸੀਗੇ ਇਹ, ਤੇ ਆਪਾਂ ਇਹ 'ਚ ਕਰਤੇ, ਕਾਹਨੂੰ ਮਾਂ ਖਾ ਜਾਣੇ ਸੀ। ਇੱਕ ਤਾਂ ਪੱਖੇ 'ਚ ਲੱਗੇ ਤੇ ਇੱਕ ਆ ਚਾਈਨਾ ਡੋਰ ਚੱਲ ਜਿਆ ਪਿਆ ਸੀ ਗੋਲਾ। ਉਹ ਦੋਏ ਗੋਲੇ ਨੇ, ਇੱਕ ਆ ਵਿੱਚ ਚਿੱਟਾ ਛੱਡਤਾ ਸੀ ਉੱਧਰੋਂ। ਇਹ ਦਾਣੇ ਨਹੀਂ ਖਾਂਦੇ ਸੀ ਤਾਂ ਇਹ ਛੱਡਤਾ ਸੀਗਾ। ਆਹ ਦੇ ਦੋਹਾਂ ਦੇ ਪੱਲੇ ਟੁੱਟ ਗਏ ਇਹਨਾਂ ਦੇ, ਇੱਕ ਤਾਂ ਵਿਚਾਰੇ ਤੋੜੇ ਨਹੀਂ ਹੁੰਦਾ ਉਹ, ਤੇ ਉਹ ਜਿਹੜਾ ਪਰੇ ਚੜ੍ਹਦਾ, ਇਹ ਤੋਂ ਇਹਦਾ ਤਾਂ ਪੱਲਾ ਜਮਾਂ ਹੀ ਹੱਡੀ ਓ ਨਿਕਲ ਗਈ। ਚੱਲ ਦਾਣੇ ਸਹੀ। ਹੁਣ ਆ ਜਾਂ ਖੁੱਡੇ ਬਣਾਏ ਨਾ ਇਹਨਾਂ ਨੂੰ, ਇੱਕ ਛੋਟਾ ਜਿਹਾ ਖੁੱਡਾ ਲਹਿਦਾ ਬਣਾ ਲੈਣਾ। ਤਾਂ ਹੀ ਬਾਈ ਖੁੱਡੇ ਨਹੀਂ ਬਣੇ ਹੈਗੇ ਯਾਰ, ਕਈ ਦਿਨ ਹੋ ਗਏ, ਐਵੇਂ ਆਪਾਂ ਗੱਪ ਮਾਰੀ ਜਾਈਏ, ਫਿਰ ਫਾਇਦਾ ਨਹੀਂ ਕੋਈ। ਤੇ ਯਾਰ ਕੰਮ ਚੱਲ ਜੇ ਰਹੇ, ਐਂ ਕੰਮ ਜ਼ਰੂਰੀ ਆ ਬਈ, ਇਹ ਸ਼ੌਂਕ ਤਾਂ ਬਾਅਦ ਚ ਆ। ਮੈਨੂੰ ਲੱਗਦਾ ਵੱਢਿਆ ਸਾਲਾ ਇਹਨਾਂ ਨੇ ਗੋਲਿਆਂ ਨੇ। ਨਹੀਂ ਆਪੇ ਲੜਦਾ ਹੋਊ ਇਹਨਾਂ ਨਾਲ। ਦੋਏ ਗੋਲੇ ਹੀ ਨੇ ਵੀਰੇ। ਇੱਕ ਤਾਂ ਪੱਖੇ 'ਚ ਲੱਗ ਕੇ ਫਰ ਟੁੱਟ ਗਿਆ ਸੀ, ਆਹ ਇਹਦਾ ਟੁੱਟਿਆ ਸੀ ਇਹਦਾ। ਇੱਕ ਆਹ ਜੋੜਾ ਲੱਗਿਆ ਸੀ ਉਰੇ ਬਈ, ਸ਼ਾਹ ਅੱਖੀ ਕਬੂਤਰੀ ਹੈ, ਜਿਹੜਾ ਆਪਣਾ ਸ਼ਾਹ ਅੱਖਾ ਜਿੱਤਿਆ ਸੀ ਉਹਦੀ ਭੈਣ ਤੇ ਚਿੱਟੀਆਂ ਦਾ ਕਬੂਤਰ, ਇਹਨੇ ਇੱਕ ਬੱਚਾ ਕੱਢਿਆ ਤੇ।
ਇੱਕ ਆਂਡਾ ਖਰਾਬ ਹੋ ਗਿਆ। ਲੈ ਵੀਰੇ, ਇੱਕ ਬੱਚਾ ਆਪਾਂ ਕਢਾਇਆ ਸੀ, ਇਹਨਾਂ ਦਾ ਜੋੜਾ ਲਾਇਆ ਹੋਇਆ ਸੀ ਉਡਾਉਣ ਨੂੰ ਬੱਚੇ। ਇਹ ਚੱਕਿਆ ਨਹੀਂ ਤੀ ਵੀ ਵਧੀਆ ਚੱਲ ਪਲ ਜੂ, ਇਹ ਡੋਲੀ 'ਚ ਤੀ। ਉੱਧਰ ਬਈ ਖੁੱਡੇ 'ਚ ਕਬੂਤਰ ਜ਼ਿਆਦਾ ਆਉਣ ਕਰਕੇ ਬੱਚਿਆਂ ਨੂੰ ਦੱਬੀ ਗਏ ਨੇ, ਤੇ ਐਂ ਮਾਰਨ ਤੋਂ ਡਰ ਲੱਗਦਾ ਸੀ। ਤੇ ਹੁਣ ਆਪਾਂ ਇਹ ਚੱਕ ਕੇ ਗਜਾ ਲਾਂਗੇ। ਬਹੁਤ ਵਧੀਆ ਪਲਿਆ ਬੱਚਾ ਐਨ। ਲਓ, ਨੋਕ ਨਾਕ ਮਾਂ ਵਰਗੀ ਆ ਤੇ ਬਾਕੀ ਲਾਲ ਸਿਰਾ ਜਿਹਾ ਹੋਊਗਾ, ਕੱਢਦਾ ਖੱਟੀਆਂ ਅੱਖਾਂ ਦਾ ਹੀ ਆ ਵੀਰੇ ਇਹ। ਤੇ ਆਹ ਬਚੇ ਨੇ ਬਾਈ ਆਪਣੇ ਕੋਲ, ਇਹਦੇ ਵਿੱਚੋਂ ਤਿੰਨ ਬਚੇ ਉਹ ਪਰੇ ਦੀ ਜਿਹੜੇ ਮੈਂ ਦਿਖਾਏ, ਉਹ ਮੁੰਡੇ ਨੇ ਲਿਜਾਣੇ ਨੇ ਯਾਰ, ਮੈਨੂੰ ਉਹਦਾ ਨਾਂ ਨਹੀਂ ਹੁਣ ਯਾਦ, ਲਿਖਿਆ ਹੋਇਆ ਅੰਦਰ ਡੇਅਰੀ 'ਤੇ, ਮੈਂ ਤੁਹਾਨੂੰ ਦੱਸ ਦੂੰ ਦੇਖ ਕੇ। ਉਹਨੇ ਲਿਜਾਣੇ ਨੇ ਭਰਾ ਨੇ, ਕਈ ਦਿਨ ਹੋ ਗਏ, ਕਾਫੀ ਚਿਰ ਹੋ ਗਿਆ ਮੰਨ ਲਓ ਮੰਗਦੇ ਨੂੰ, ਆਪਾਂ ਨੂੰ ਕਿਹਾ ਸੀ ਵੀ ਲੈ ਜੀਂ ਬਾਈ। ਹਲੇ ਛੋਟੇ ਨੇ ਥੋੜ੍ਹੇ ਜਿਹੇ, ਹੋਰ ਹੋ ਜਾਣ ਬਾਈ, ਦਾਣੇ ਖਾਣ ਲੱਗ ਜਾਣ, ਫੇਰ ਦੇ ਦਾਂਗੇ ਉਹਨੂੰ। ਲਿਆਓ ਭਰਾ, ਚੰਗਾ ਵੀਰੇ, ਸਤਿ ਸ਼੍ਰੀ ਅਕਾਲ। ਪਾ ਦੇਵਾਂ ਮੈਂ ਯਾਰ ਦਾਣੇ, ਆਪਣੇ ਨਵੇਂ ਬੱਚੇ ਸੀਗੇ ਵੀਰੇ ਜਿਹੜੇ ਹੁਣ ਕਢਾਏ ਤੀ। ਬਾਕੀ ਪਹਿਲੇ ਕਬੂਤਰ ਬਾਈ ਐਤਕੀ ਖੰਭਾਂ ਕਰਕੇ ਨਹੀਂ ਉੱਡੇ ਹੈਗੇ ਬਾ, ਹੋਰ ਕੋਈ ਚੱਕਰ ਨਹੀਂ ਪਿਆ। ਕੁਛ ਆ ਬਾਅਦ ਚ ਆ ਕੇ ਨਾ ਬਾਈ ਕੰਮ ਦਾ ਹੋ ਗਿਆ ਔਖਾ, ਲਾਣੇਦਾਰ ਦੇ ਅਲਰਜੀ ਜਿਹੀ ਹੋ ਗਈ ਸੀਗੀ। ਫਿਰ ਰੋਜ਼ ਮੋਟਰ 'ਤੇ ਜਾਣਾ ਪੈਂਦਾ ਵੀਰੇ ਕਬੂਤਰ ਉਡਾ ਕੇ, ਫਿਰ ਮੋਟਰ 'ਤੇ ਨਹੀਂ ਜਾ ਹੁੰਦਾ, ਕੰਮ ਸਬਜ਼ੀ ਦਾ ਉਹ ਵੀ ਮੈਂ ਦਿਖਾਊਂ ਕੱਲ੍ਹ ਦੀ ਵੀਡੀਓ 'ਚ, ਆਪਾਂ ਤੁਹਾਨੂੰ ਦਿਖਾ ਦਾਂਗੇ। ਤੇ ਚੰਗਾ ਭਰਾ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਤੇ ਧੰਨਵਾਦ ਬਾਈ ਸੱਚ ਸਾਰੇ ਭਰਾਵਾਂ ਦਾ, ਆਪਣੇ 4000 ਸਬਸਕ੍ਰਾਈਬਰ ਪੂਰੇ ਹੋ ਗਏ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡੇ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਸਪੋਰਟ ਕਰੀ ਆ। ਚੰਗਾ ਵੀਰੇ, ਸਤਿ ਸ਼੍ਰੀ ਅਕਾਲ ਜੀ।